ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਝਾੜੀ ਵਾਲੇ ਦੇ ਵਿੱਚ ਮਿੱਤਰੋ, ਤੇ ਝਾੜੀ ਵਾਲੇ ਪਿੰਡ ਦੇ ਵਿੱਚ ਪਾਲ ਬਾਈ ਦੇ ਘਰੇ ਇਸ ਟਾਈਮ ਮੌਜੂਦ ਹਾਂ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਇੱਕ ਮਿੱਤਰੋ, ਤੇ ਪਰ ਠੰਡੀ ਸੀਲ ਗਾਂ ਤੁਹਾਨੂੰ ਘਰੇ ਰੱਖਣ ਵਾਲੇ ਭਰਾਵਾਂ ਦੇ ਲਈ ਗਹਿਣਾ ਦਿਖਾ ਦੇਣੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਰੇਟ ਵੇਟ ਆ, ਸਾਰੀ ਜਾਣਕਾਰੀ ਲੈ ਲੈਣੇ ਆਪਾਂ ਪਾਲ ਬਾਈ ਤੋਂ। ਪਾਲ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰੇ ਸਰੋਤਿਆਂ ਨੂੰ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ ਠੀਕ ਹੈ।
ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਬਾਈ?
ਹਾਂਜੀ।
ਨਾਮ ਦੱਸੀ ਫਿਰ। ਪਾਲ ਸਿੰਘ ਝਾੜੀ ਵਾਲਾ।
ਹਾਂਜੀ, ਪਾਲ ਸਿੰਘ ਝਾੜੀ ਵਾਲਾ।
ਅੱਛਾ ਪਾਲ ਬਾਈ, ਕਿੰਨਵਾਂ ਸੂਆ ਗਾਂ ਜਿਹੜੀ ਆਪਾਂ ਵੇਚਣੀ ਆ?
ਇਹ ਜੀ ਤੀਜਾ ਸੂਆ ਸੂੰਦੀ ਹੈ ਜੀ।
ਸੂਣਾ ਨੇ ਐਤਕੀ ਬਾਈ?
ਹਾਂਜੀ ਹਾਂਜੀ।
ਅੱਛਾ, ਕਿੰਨੇ ਦੁੱਧ ਦੀ ਮਾਲਕਣ ਰਹੀ ਹੋਈ ਆ ਬਾਈ?
ਇਹ ਜੀ 20 ਤੋਂ ਪਲੱਸ ਹੀ ਦਿੰਦੀ ਹੈ, 22 ਵੀ ਦੇ ਸਕਦੀ, 25 ਵੀ ਦੇ ਸਕਦੀ।
ਠੀਕ ਆ ਬਾਈ, ਠੀਕ। ਅੱਗੇ ਰੁੱਤ ਆ ਜਾਣੀ ਵੈਸੇ ਹਨਾ?
ਹਾਂਜੀ ਹਾਂਜੀ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ?
ਹਾਂਜੀ ਹਾਂਜੀ, ਸੀਲ ਬਹੁਤ ਆ ਜੀ, ਜਿਵੇਂ ਮਰਜ਼ੀ ਦੇਖੋ ਜੀ।
ਨਹੀਂ ਠੀਕ ਹੈ ਬਾਈ। ਅੱਛਾ ਪਾਲ ਬਾਈ, ਕੀ ਰੇਟ ਰਹੂਗਾ?
ਇਹਦਾ ਜੀ 85,000 ਰੁਪਈਆ ਮੰਗਦੇ ਆ।
85,000 ਰੁਪਏ ਮੁੱਲ, ਮਾਣ ਤਾਣ ਹੋ ਜੂ ਵਿੱਚ ਬਾਈ?
ਹਾਂਜੀ ਹਾਂਜੀ, ਹੋ ਜਾਊਗਾ ਜੀ।
ਕੱਢਿਓ ਬਾਹਰ ਨੂੰ ਤੋਰੀਂ ਬਾਈ ਮਾੜਾ ਜਿਹਾ, ਬਰਾਬਰ ਖੋਲੀਂ ਇਹਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ, 20-22 ਕਿਲੋ ਦਾ ਰਿਕਾਰਡ ਆ। ਬਾਕੀ ਥਣ ਲੇਵਾ ਵੀ ਤੁਹਾਨੂੰ ਅਗਵਾਈ ਭਰੂਗਾ, ਮੈਂ ਨਹੀਂ ਕਹਿਣਾ ਇਹ ਗਾਂ ਕਹੂਗੀ ਵੀ ਵਾਕਈ ਦੁੱਧ ਦਿੰਨੀ ਆ, ਕੋਈ ਗੱਲ ਕਹਿਣ ਵਾਲੀ ਨਹੀਂ ਗੀ ਮਿੱਤਰੋ। ਵੇਖੋ ਕਿ ਥੱਲੋਂ ਥੱਲੋਂ ਕਰਮ ਵਾਲੀ ਐਨ ਨਾ ਓਕੇ ਦੀ ਰਿਪੋਰਟ ਆ ਜਾਵਾਂ। ਦੇਖ ਲਿਆ ਦੀਪ ਸਿੰਘ ਮੜਾਲਾ ਬਾਈ ਨੂੰ, ਵਾਕਈ ਥੱਲੋਂ ਥੱਲੋਂ ਦਾ ਹਨਾ ਤੰਬੂ ਲਾਈ ਫਿਰਦੀ ਆ। ਹਾਂ ਪਾਲ ਬਾਈ, ਚੰਗੀ ਖਿੜ ਗਈ ਤਾਂ 25 ਕਿਲੋ ਦੁੱਧ ਵੀ ਕੋਲ ਨਹੀਂ ਕਹਿੰਦਾ।
ਹਾਂਜੀ ਹਾਂਜੀ ਹਾਂਜੀ, ਦੇ ਦੂਗੀ ਦੇ ਦੂਗੀ, ਰੁੱਤ ਚੰਗੀ ਆ ਜਾਣੀ ਗਾਂ।
ਬਾਕੀ ਲੇਵਾ ਲੂਵਾ ਨਾ ਬਣਦੀ ਤਣਦੀ ਬਹੁਤ ਗੱਲਬਾਤ ਆ ਯਾਰ। ਥੋੜੀ ਜੀ ਮੰਨ ਲਓ ਕਹਿ ਸਕਦੇ ਆਪਾਂ ਹਜੇ ਦਿਨ ਪੰਜ ਚਾਰ ਕੱਢਦੀ ਆ ਹਨਾ।
ਕੱਢ ਦੂ ਕੱਢ ਦੂ ਕੱਢ ਦੂ ਆਰਾਮ ਨਾਲ।
ਅੱਛਾ, ਨੰਬਰ ਕਿੰਨਾ ਆ ਗਿਆ ਪਾਲ ਬਾਈ?
ਨੰਬਰ ਉਹੀ ਪੁਰਾਣਾ ਜੀ, 88474 81103 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
88474 ਜੀ 81103 ਜੀ।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਪਾਲ ਬਾਈ ਦੇ ਨਾਲ ਗੱਲਬਾਤ।
ਹਾਂਜੀ, ਇੱਕ ਵਾਰੀ ਫੇਰ ਮਾਰ ਦੇ।
ਪਿੰਡ ਹੈਗਾ ਵਾ ਜਿਹੜਾ ਮਿੱਤਰੋ ਝਾੜੀ ਵਾਲਾ, ਜ਼ਿਲ੍ਹਾ ਹੈਗਾ ਫਰੀਦਕੋਟ, ਠੰਡੀ ਸੀਲ ਗਾਂ, ਤੀਜਾ ਸੂਆ, ਰੇਟ 85,000।
ਵੇਖੋ ਜੀ।